ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਵੀਡੀਓ ਅਸੀਂ ਬਣਾ ਰਹੇ ਹਾਂ, ਕਿਉਂਕਿ ਅੱਜ ਵੀਹ ਤਰੀਕ ਆ ਔਰ ਵੀਹ ਤਰੀਕ ਨੂੰ ਲੋਕਾਂ ਨੂੰ ਮੈਸੇਜ ਦੇਣਾ, ਖਾਸ ਕਰਕੇ ਘੱਗਾ ਔਰ ਪਾਤੜਾਂ ਦੇ ਲੋਕਾਂ ਨੂੰ, ਇੱਕੀ ਤਰੀਕ ਨੂੰ ਜਿਹੜੇ ਐਮਸੀ ਦੇ ਇਲੈਕਸ਼ਨ ਹੋਣੇ ਆ, ਉਹਨਾਂ ਤੇ ਅਸੀਂ ਪਹਿਲਾਂ ਵੀ ਬੋਲੇ ਸੀ ਔਰ ਅਸੀਂ ਬੇਨਤੀਆਂ ਕੀਤੀਆਂ ਸੀ। ਜਿੰਨੇ ਐਮਸੀ ਔਰ ਜਿੰਨੇ ਕੈਂਡੀਡੇਟ ਖੜੇ ਹੋਏ ਨੇ, ਉਹਨਾਂ ਨੂੰ ਅਸੀਂ ਰਿਕੁਐਸਟਾਂ ਕੀਤੀਆਂ, ਬੇਨਤੀਆਂ ਕੀਤੀਆਂ ਕਿ ਇੱਕ ਵਾਰ ਤੁਸੀਂ ਕੋਰਟ ਦਾ ਰੁਖ ਕਰੋ ਜਾਂ ਤੁਸੀਂ ਕਿਸੇ ਪ੍ਰਸ਼ਾਸਨ ਦੀ ਸਹਾਇਤਾ ਲਓ। ਔਰ ਲੋਕਾਂ ਨੇ ਸਾਡੀ ਗੱਲ ਚਲੋ ਸੁਣੀ। ਕਈ ਐਮਸੀਆਂ ਨਾਲ ਮੇਰੀ ਗੱਲ ਹੋਈ। ਘੱਗਾ ਦੇ ਵਿੱਚ ਕਈ ਵਾਰਡ ਨੇ, ਤਿੰਨ, ਪੰਜ, ਤਿੰਨ, ਛੇ, ਸੱਤ, ਇੱਕ ਵਾਰਡ ਦੇ ਵਿੱਚ ਲੋਕਾਂ ਨਾਲ ਸਾਡੀ ਗੱਲ ਹੋ ਰਹੀ ਆ ਔਰ ਪਾਤੜਾਂ ਦੇ ਵਿੱਚ ਵੀ ਕਈ ਐਮਸੀਆਂ ਦੇ ਨਾਲ ਸਾਡੀ ਗੱਲ ਹੋਈ ਔਰ ਜਿਨ੍ਹਾਂ ਨੂੰ ਅਸੀਂ ਦੱਸਿਆ ਵੀ ਤੁਸੀਂ ਇੱਕ ਵਾਰ ਆਪਣੀ ਪ੍ਰੋਟੈਕਸ਼ਨ ਦਾ ਜ਼ਰੂਰ ਹੱਲ ਕਰੋ। ਔਰ ਲੋਕਾਂ ਨੇ, ਕਈਆਂ ਨੇ ਵੀਡੀਓਗ੍ਰਾਫਰੀਆਂ ਮੰਗੀਆਂ ਔਰ ਪਾਤੜਾਂ ਵਿੱਚ ਲੋਕਾਂ ਨੇ ਮੀਡੀਆ ਦੇ ਵਿੱਚ ਆ ਕੇ ਸਪੈਸ਼ਲ ਯੂਨਿਟ ਦੀ ਵੀ ਮੰਗ ਕੀਤੀ। ਇੱਥੋਂ ਸਾਫ਼ ਦਿਖ ਰਿਹਾ ਆ ਕਿ ਜਿਹੜਾ ਲਾਅ ਐਂਡ ਆਰਡਰ ਆ ਸਾਡੇ ਪੰਜਾਬ ਦਾ, ਉਹ ਭੰਗ ਹੋ ਚੁੱਕਾ ਆ। ਆਮ ਜਨਤਾ ਨੂੰ ਆਪਣੀ ਪ੍ਰਸ਼ਾਸਨ ਤੇ ਇੰਨਾ ਕੁ ਯਕੀਨ ਨਹੀਂ ਰਿਹਾ ਕਿ ਅਸੀਂ ਸੇਫ ਆ। ਪੁਲਿਸ ਤੇ ਲੋਕਾਂ ਨੇ ਯਕੀਨ ਨਹੀਂ ਕੀਤਾ। ਲੋਕਾਂ ਨੇ ਪੈਰਾ ਮਿਲਟਰੀ ਦੀ ਮੰਗ ਕੀਤੀ ਆਪਣੀ ਸੇਫਟੀ ਲਈ, ਆਪਣੀਆਂ ਜਾਨਾਂ ਲਈ ਔਰ ਆਪਣੀਆਂ ਵੋਟਾਂ ਤੋਂ ਸਾਫ਼ ਔਰ ਸਹੀ ਤਰੀਕੇ ਦੇ ਨਾਲ ਭੁਗਤਾਨ ਦੀ ਪੈਰਾ ਮਿਲਟਰੀ ਦੀ ਮੰਗ ਕੀਤੀ, ਵੀਡੀਓਗ੍ਰਾਫੀ ਦੀ ਮੰਗ ਕੀਤੀ, ਕਿਉਂਕਿ ਜਿੰਨਾ ਧੱਕਾ ਇਹ ਐਮਐਲਏ ਕਰਵਾ ਰਿਹਾ ਆ, ਸਾਰੇ ਹਲਕੇ ਨੂੰ ਪਤਾ ਕਿ ਪਿੰਡ ਕਰੀਮਨਗਰ ਚਿਚਰਵਾਲ ਦੇ ਵਿੱਚ ਇਹਨਾਂ ਨੇ ਪੋਲਿੰਗ ਬੂਥਾਂ ਦੇ ਵਿੱਚ ਤੇਜ਼ਾਬ ਤੱਕ ਪਵਾਤਾ, ਗੋਲੀ ਤੱਕ ਚਲਵਾਤੀ, ਕੋਈ ਇੱਜ਼ਤਾਂ ਦੀ ਸਾਰ ਨਹੀਂ ਰੱਖੀ ਉੱਥੇ ਇਹਨਾਂ ਨੇ। ਹੁਣ ਘੱਗੇ ਦੇ ਵਿੱਚ ਜਾ ਕੇ ਫੀਲਡ ਦੇ ਵਿੱਚ ਡੋਰ ਟੂ ਡੋਰ ਤੁਰੇ ਫਿਰਦੇ ਨੇ। ਅਗਰ ਤੁਸੀਂ ਐਮਐਲਏ ਸਾਹਿਬ, ਤੁਸੀਂ ਕਿਹਾ ਸੀ ਵੀ ਮੈਂ ਘੱਗਾਂ ਦੇ ਵਿੱਚ ਕਮ ਸੇ ਕਮ ਦੋ ਸੌ ਵਾਰੀ ਆ ਚੁੱਕਾ। ਜੇ ਤੁਸੀਂ ਘੱਗਾਂ ਦੇ ਵਿੱਚ ਦੋ ਸੌ ਵਾਰੀ ਚਲੇ ਗਏ ਹੁੰਦੇ ਤੇ ਅੱਜ ਤੁਹਾਨੂੰ ਡੋਰ ਟੂ ਡੋਰ ਜਾਣ ਦੀ ਜ਼ਰੂਰਤ ਨਹੀਂ ਸੀ। ਲੋਕ ਆਪਣੇ ਆਪ ਤੁਹਾਡੇ ਕੋਲ ਆਂਦੇ ਔਰ ਤੁਹਾਨੂੰ ਕਹਿੰਦੇ, ਐਮਐਲਏ ਸਾਹਿਬ, ਬੇਚਿੰਤ ਹੋ ਜਾਓ, ਤੇਰਾਂ ਦੀਆਂ ਤੇਰਾਂ ਸੀਟਾਂ ਤੁਹਾਨੂੰ ਕੱਢ ਕੇ ਦਾਂਗੇ। ਪਰ ਇਸ ਤੋਂ ਉਲਟ ਹੋ ਰਿਹਾ ਆ, ਤੁਹਾਨੂੰ ਡੋਰ ਟੂ ਡੋਰ ਜਾਣਾ ਪੈ ਰਿਹਾ ਆ। ਕਿਉਂ ਜਾਣਾ ਪੈ ਰਿਹਾ ਆ? ਕਿਉਂਕਿ ਤੁਸੀਂ ਕੰਮ ਚੰਗੇ ਨਹੀਂ ਕੀਤੇ।
ਹੁਣ ਤੁਸੀਂ ਦੱਸ ਰਹੇ ਹੋ ਘੱਗਾਂ ਦੇ ਵਿੱਚ ਤੇਰਾਂ ਟਿਕਟਾਂ ਦਿੱਤੀਆਂ ਤੁਸੀਂ ਖਾਸ ਆਪਣੇ ਬੰਦਿਆਂ ਨੂੰ। ਜਿਵੇਂ ਕਿ ਲੋਕ ਕਹਿੰਦੇ ਨੇ ਜੀ, ਕਹਿੰਦੇ ਇੱਕ ਅੰਨ੍ਹੇ ਬੰਦੇ ਨੂੰ ਛੰਨਾ ਲੱਭ ਗਿਆ ਤੇ ਉਹ ਉਹਦੇ ਨਾਲ ਪਾਣੀ ਪੀ ਪੀ ਆਫਰ ਕੇ ਹੀ ਮਰ ਗਿਆ। ਐਵੇਂ ਤੁਹਾਨੂੰ ਤੇਰਾਂ ਸੀਟਾਂ ਦਿੱਤੀਆਂ ਸੀ ਐਮਐਲਏ ਹੋਣ ਕਰਕੇ, ਔਰ ਤੁਸੀਂ ਵੀ ਆਪਣੇ ਹੀ ਬੰਦਿਆਂ ਨੂੰ ਦੇਈ ਗਏ ਹੋ। Very good. ਇੱਕ ਨਾ ਤਿੰਨ ਨੰਬਰ ਵਾਰਡ ਦੇ ਵਿੱਚ ਆਰਓ ਵਾਲਾ ਆਇਆ, ਮੈਨੂੰ ਉਹਦਾ ਨਾਮ ਅਜੇ ਸ਼ਾਇਦ ਅਨਾਉਂਸ ਨਹੀਂ ਹੋਇਆ। ਜਦੋਂ ਐਮਐਲਏ ਦੇ ਇਲੈਕਸ਼ਨ ਸੀ, ਉਹਨਾਂ ਨੇ ਤੁਹਾਡੇ ਤੇ ਗੰਭੀਰ ਦੋਸ਼ ਲਾਏ ਸੀ। ਤੁਹਾਡਾ ਡਰਾਈਵਰ ਬੀਰਾ ਰਾਮ ਔਰ ਗੱਡੀ ਦੇ ਵਿੱਚ ਕੁਝ ਹੋਰ ਪਰਸਨ ਸੀ ਜਿਹੜੇ ਵਿੱਚ ਪੈਸੇ ਰੱਖੀ ਫਿਰਦੇ ਸੀ, ਔਰ ਉਹਨਾਂ ਲੋਕਾਂ ਨੇ ਘੱਗੇ ਥਾਣੇ ਦੇ ਵਿੱਚ ਤੁਹਾਡੀ ਗੱਡੀ ਨੂੰ ਅਰੈਸਟ ਕਰਵਾਇਆ ਸੀ ਪੈਸੇ ਵੰਡਣ ਦੇ ਦੋਸ਼ ਦੇ ਵਿੱਚ। ਔਰ ਅੱਜ ਉਸੇ ਬੰਦੇ ਨੂੰ ਤੁਸੀਂ ਟਿਕਟ ਦਿੱਤੀ। ਕਿਉਂ ਦਿੱਤੀ? ਕਿਉਂਕਿ ਤੁਹਾਨੂੰ ਡਰ ਸੀ ਵਾ ਇਸ ਬੰਦੇ ਨੂੰ ਆਪਣੇ ਨਾਲ ਜੋੜਨਾ, ਕਿਵੇਂ ਜੋੜ ਸਕਦਾ ਆ, ਕੋਈ ਨਾ ਕੋਈ ਲਾਲਚ ਦੇ ਕੇ। ਉਹ ਲਾਲਚ ਕੀ ਨਿਕਲੀ, ਉਹਨੂੰ ਟਿਕਟ ਦੇਣੀ ਪਈ ਤੁਹਾਨੂੰ, ਤਾਂ ਜਾ ਕੇ ਕਿਤੇ ਬੰਦਾ ਸ਼ਾਇਦ ਤੁਹਾਡੇ ਨਾਲ ਸੈਟੀਸਫਾਈ ਹੋਇਆ। ਦੂਜੀ ਸਾਈਡ ਆ ਜੀ ਵਾਰਡ ਨੰਬਰ ਦੋ, ਜਿੱਥੇ ਤੁਸੀਂ ਸਹਿਮਤੀ ਕਰਾਈ ਆ ਐ ਦੋ ਉਂਗਲਾਂ ਕਰਕੇ। ਉਹ ਪਤਾ ਨਹੀਂ ਤੁਹਾਡਾ ਸਟਾਈਲ ਹੈ ਕਿ ਪਤਾ ਨਹੀਂ ਦੋ ਉਂਗਲਾਂ, ਦੋ ਨੰਬਰ ਵਾਰਡ ਦੱਸ ਰਹੇ ਸੀ ਤੁਸੀਂ, ਚਲੋ ਉਹ ਤੁਹਾਨੂੰ ਪਤਾ। ਉੱਥੇ ਕਹਿੰਦੇ ਯਾਰ ਲਾਈਟ ਗੋਪੀ ਆ ਕੋਈ, ਜਿਹਨੂੰ ਤੁਸੀਂ ਥਾਣੇ ਕਹਿੰਦਾ ਚੁਕਾ ਕੇ ਉਹਨੂੰ ਡਰਾ ਧਮਕਾ ਕੇ ਉਹਦੇ ਨੋਮੀਨੇਸ਼ਨ ਕਾਗਜ਼ ਚੁਕਵਾਏ। ਉੱਥੇ ਤੁਸੀਂ ਆਪਣਾ ਬੰਦਾ ਬਣਵਾਇਆ, ਉਹ ਐਮਸੀ ਤੁਸੀਂ ਘੋਸ਼ਿਤ ਕਰਤਾ, ਸਰਬਸੰਮਤੀ ਕਰਵਾਤੀ, ਜਦ ਕਿ ਉਹ ਮੰਨਣ ਦੇ ਯੋਗ ਨਹੀਂ ਆ। ਜੇ ਕਿੱਥੇ ਅਸੀਂ ਹੁੰਦੇ ਉੱਥੇ, ਮੇਰੀ ਬੇਲ ਹੋਈ ਹੁੰਦੀ ਤੇ ਦੋ ਨੰਬਰ ਵਾਰਡ ਦੇ ਵਿੱਚ ਮੈਂ ਤੈਨੂੰ ਤੇਰੇ ਐਂਟੀ ਬੰਦਾ ਖੜ੍ਹ ਕੇ ਦਿਖਾ ਦਿੰਦਾ। ਹੁਣ ਚਲੋ ਸਾਡੀ ਮਜਬੂਰੀ ਆ। ਵਾਰਡ ਨੰਬਰ ਬਾਰਾਂ ਦੇ ਵਿੱਚ ਇੱਕ ਬਬਲੀ ਆ, ਕਹਿੰਦੇ ਬੀਜੇਪੀ ਵੱਲੋਂ ਖੜਾਇਆ ਸੀ ਉਹ, ਉਹਨੂੰ ਵੀ ਤੁਸੀਂ ਥਾਣੇ ਦੇ ਵਿੱਚੋਂ ਬੜੀਆਂ ਧਮਕੀਆਂ ਦਵਾਈਆਂ, ਪਰਚਿਆਂ ਦੇ ਦੋਸ਼ ਉਹਦੇ ਉੱਪਰ ਮੜ੍ਹਨੇ ਸ਼ੁਰੂ ਕਰਤੇ। ਉੱਥੇ ਵੀ ਤੁਸੀਂ ਆਪਣਾ ਬੰਦਾ ਖੜਵਾਇਆ ਉਹਨੂੰ ਡਰਾਉਣ ਧਮਕਾਉਣ ਕਰਕੇ। ਵਾਰਡ ਨੰਬਰ ਛੇ ਦੇ ਵਿੱਚ ਹਰਵਿੰਦਰ ਸਿੰਘ ਆ, ਮਜ਼੍ਹਬੀ ਸਿੱਖ ਹੋਇਆ ਉਹ, ਮੈਂ ਸੁਣਿਆ ਤੁਸੀਂ ਉਹਨੂੰ ਵੀ ਡਰਾ ਧਮਕਾ ਰਹੇ ਸੀ ਵੀ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਪਰ ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਜਿਹੜਾ ਛੇ ਨੰਬਰ ਵਾਰਡ ਵਾਲਾ ਆ ਨਾ, ਜਿਹਦੇ ਨਾਲ ਤੇਰੇ ਉਹ ਜੱਸੇ ਦੀ ਟੱਕਰ ਆ, ਉਹ ਜਾਤ ਦਾ ਮਜ਼੍ਹਬੀ ਆ ਤੇ ਮਜ਼੍ਹਬੀ ਮਜ਼੍ਹਬ ਦਾ ਬੜਾ ਪੱਕਾ ਹੁੰਦਾ ਆ। ਧੰਨ ਬਾਬਾ ਦੀਪ ਸਿੰਘ ਆ, ਜਿਹੜਾ ਬਿਨਾਂ ਸੀਸ ਤੋਂ ਲੜਦਾ ਗਿਆ ਉਹ ਮਜ਼੍ਹਬੀ ਹੋਇਆ।
ਉਹ ਮਜ਼੍ਹਬੀ ਸਿੱਖਾਂ ਨਾਲ ਪੰਗਾ ਨਾ ਲਈਂ। ਇੰਨੀ ਗੱਲ ਯਾਦ ਰੱਖੀਂ, ਉੱਥੇ ਇਲੈਕਸ਼ਨ ਹੋਣ ਦੀ ਜਿਤਾਉਣਾ ਤੇ ਫਿਰ ਤੂੰ ਆਪਣਾ ਹੀ ਬੰਦਾ ਹੈ, ਉਹ ਤਾਂ ਸਾਨੂੰ ਪਤਾ ਹੀ ਆ, ਉਹ ਕੋਈ ਗੱਲ ਨਹੀਂ, ਪਰ ਉੱਥੇ ਸ਼ਾਂਤਮਈ ਨਾਲ ਇਲੈਕਸ਼ਨ ਹੋਣ ਦੀ। ਉੱਥੇ ਸਾਡੇ ਬੜੇ ਪਰਿਵਾਰ ਨੇ ਔਰ ਰਿਸ਼ਤੇਦਾਰੀਆਂ ਬੜੀਆਂ ਪੈਂਦੀਆਂ ਨੇ, ਕਿਸੇ ਦੇ ਸੱਟ ਫੇਟ ਨਾ ਲੱਗੇ, ਕਿਸੇ ਨਾਲ ਕੋਈ ਧੱਕਾ ਨਾ ਹੋਏ। ਔਰ ਈਐਮ ਮਸ਼ੀਨਾਂ ਨੇ, ਉਹਨਾਂ ਦੇ ਵਿੱਚ ਤੇਜ਼ਾਬ ਨੇ ਕੰਮ ਨਹੀਂ ਕਰਨਾ। ਜੇ ਉੱਥੇ ਇਦਾਂ ਦੀ ਨੌਬਤ ਆਂਦੀ ਆ ਵੀ ਤੁਹਾਨੂੰ ਵੋਟਾਂ ਘੱਟ ਪੈਂਦੀਆਂ ਨੇ, ਤਾਂ ਉਹ ਆਪਣੇ ਪਿੰਡ ਵਾਲਾ ਜਿਹੜਾ ਸ਼ਤਰਮੁਰਗ ਆ ਸੱਤੂ, ਉਹਨੂੰ ਇੱਕੋ ਗੱਲ ਕਹਿਣੀ ਆ ਬਈ ਤੂੰ ਪੈਟਰੋਲ ਲੈ ਕੇ ਆ, ਉਹ ਮਸ਼ੀਨ ਦੇ ਉੱਪਰ ਪੈਟਰੋਲ ਪਾਏ ਔਰ ਦੂਜੇ ਨੂੰ ਕਹਿ ਨਾਲ ਲਾਈਟਰ ਲੈ ਕੇ ਆਈਂ, ਉਹ ਮਸ਼ੀਨ ਨੂੰ ਅੱਗ ਲਾ ਦੇ, ਬਲਾਸਟ ਕਰ ਦੀਂ। ਬਸ ਇਹ ਹੱਲ ਹੋ ਸਕਦਾ ਆ, ਤੇਜ਼ਾਬ ਨਾਲ ਮਸ਼ੀਨ ਨੂੰ ਕੁਛ ਨਹੀਂ ਹੋਣਾ। ਉਹ ਰਹਿ ਗਿਆ ਗੱਲ ਜੱਸਾ ਜਿਹੜਾ, ਉਹ ਆਪਣਾ ਪਰਿਵਾਰ ਤੇ ਇਕੱਠਾ ਨਹੀਂ ਕਰ ਸਕਿਆ। ਆਪਣੇ ਪਰਿਵਾਰ ਦੇ ਵਿੱਚ ਉਹ ਮੰਨਾ ਆ ਜਿਹੜਾ ਉਹਨਾਂ ਦਾ ਆਪਣਾ ਸਕਾ ਹੀ ਆ, ਉਹ ਉਹ ਉਹਦੇ ਐਂਟੀ ਖੜਾ ਹੋਇਆ। ਬਾਹਰ ਤੁਸੀਂ ਲੋਕਾਂ ਦੇ ਘਰਾਂ ਮਿੰਨਤਾਂ ਕਰਦੇ ਫਿਰਦੇ ਹੋ। ਇਹ ਘੱਗਾਂ ਵਾਲਿਓ, ਇੱਕ ਗੱਲ ਯਾਦ ਰੱਖਿਓ, ਇਹ ਐਮਐਲਏ ਨੇ ਆਪਣੇ ਪਿੰਡ ਦੇ ਵਿੱਚ ਆਪਣਾ ਪਰਿਵਾਰ ਨਾਲ ਨਹੀਂ ਜੋੜ ਸਕਿਆ। ਇਹਨੇ ਆਪਣੇ ਸਕੇ ਚਾਚੇ ਨੂੰ ਥਾਣੇ ਚੁਕਾ ਕੇ ਰੱਖਿਆ, ਬਿਨਾਂ ਮਤਲਬ ਤੋਂ ਉਹਨਾਂ ਦੀ ਇਨਸਲਟ ਕਰਵਾਈ। ਇੱਥੋਂ ਤੱਕ ਇਹਨੇ ਆਪਣੇ ਸਕੇ ਭਰਾ ਨੂੰ, ਜਿਹੜਾ ਗੌਰਮੈਂਟ ਜੌਬ ਕਰਦਾ ਆ, ਆਰਮੀ ਦੀ ਡਿਊਟੀ ਕਰਦਾ ਆ, ਦੇਸ਼ ਦੀ ਸੇਵਾ ਕਰਦਾ ਆ, ਮੇਰੇ ਤੋਂ ਬਿਨਾਂ ਵੀ ਪੁੱਛ ਲਓ ਪਿੰਡ 'ਚ ਕਿਸੇ ਨੂੰ, ਇਸ ਬੰਦੇ ਨੇ ਉਹਦੀ ਨੌਕਰੀ ਖਾਣ ਤੱਕ ਦੋਸ਼ ਲਾਤੇ, ਉਹਦੇ ਉੱਪਰ ਪਰਚਾ ਕਰਵਾਤਾ। ਜਿਹੜਾ ਬੰਦਾ ਆਪਣੇ ਭਰਾ ਨੂੰ ਨਹੀਂ ਛੱਡ ਸਕਦਾ, ਜਿਹੜੇ ਬੰਦੇ ਦੇ ਅੰਦਰੋਂ ਦਇਆ ਖਤਮ ਹੋ ਗਈ, ਜਿਹੜੇ ਬੰਦੇ ਨੇ ਆਪਣੇ ਭਰਾ ਤੇ ਪਰਚਾ ਕਰਾਤਾ, ਉਹ ਤੁਹਾਡਾ ਕਿਵੇਂ ਹੋ ਜਾਏਗਾ, ਇਹ ਸੋਚੋ ਮਾੜਾ ਜਿਹਾ। ਇਹਨਾਂ ਦਾ ਇੱਕੋ ਹੀ ਮਕਸਦ ਆ ਜੀ, ਚੀਪ ਟਪਾਕ ਡਮ ਡਮ, ਉਹ ਇਹਨਾਂ ਨੇ ਕਰਾਉਣਾ ਹੀ ਕਰਾਉਣਾ ਆ। ਲੜਾਈਆਂ ਕਰਾਉਣ, ਪੈਟਰੋਲ ਸੱਟਣ, ਤੇਜ਼ਾਬ ਸੱਟਣ, ਇਹ ਤੁਸੀਂ ਆਪਣੀ ਸੇਫਟੀ ਆਪ ਦੇਖਣੀ ਆ। ਵਾਰਡ ਨੰਬਰ ਸੱਤ ਦੇ ਵਿੱਚ ਮਿੱਠੂ ਰਾਮ ਖੜੇ ਹੋਏ ਨੇ ਐਮਸੀ, ਉਹਨਾਂ ਨਾਲ ਵੀ ਚਲੋ ਗੱਲ ਹੋਈ ਸੀ ਇੱਕ ਵਾਰ, ਮੈਂ ਉਹਨਾਂ ਨੂੰ ਅਪੀਲ ਕੀਤੀ ਵੀ ਆਪਣੀ ਪ੍ਰੋਟੈਕਸ਼ਨ ਲਿਓ, ਵੀਡੀਓਗ੍ਰਾਫੀ ਲੈ ਲਿਓ, ਸ਼ਾਇਦ ਉਹਨਾਂ ਨੇ ਚਲੋ ਗੱਲ ਸੁਣ ਲਈ ਸਾਡੀ। ਔਰ ਇੱਕ ਤੁਸੀਂ ਦੱਸ ਰਹੇ ਸੀ ਹਸਪਤਾਲ ਬਣਾਇਆ ਤੁਸੀਂ ਮੁਹੱਲਾ ਕਲੀਨਿਕ ਘੱਗਾਂ ਦੇ ਵਿੱਚ, ਉੱਥੇ ਤੀਹ ਤਰ੍ਹਾਂ ਦੇ ਟੈਸਟ ਹੁੰਦੇ ਨੇ ਔਰ ਕਈ ਤਰ੍ਹਾਂ ਦੀਆਂ ਦਵਾਈਆਂ ਮਿਲਦੀਆਂ ਨੇ। ਲੋਕਾਂ ਨੂੰ ਆਪਣੀਆਂ ਟੂਮਾਂ ਗਹਿਣੇ ਰੱਖਣ ਦੀ ਲੋੜ ਨਹੀਂ ਦਵਾਈ ਲੈਣ ਵਾਸਤੇ। ਉੱਥੇ ਮਿਲਦਾ ਕੀ ਆ? ਪੈਰਾਸੀਟਾਮੋਲ, ਫਲੂਕੋਨਾਜ਼ੋਲ, ਸੈਟਰਾਜੀਨ, ਇੱਕ ਲਿਕਵਿਡ ਸਿਰਪ ਆ, ਇੱਕ ਕਬਜ਼ੀ ਵਾਲਾ ਸਿਰਪ ਆ, ਫਲੂਕੋਨਾਜ਼ੋਲ ਮਿਲ ਜਾਂਦੀ ਆ। ਐਂਟੀਬਾਇਓਟਿਕ ਉੱਥੇ ਕੋਈ ਹੈ ਨਹੀਂ, ਪੇਨ ਕਿਲਰ ਉੱਥੇ ਕੋਈ ਹੈ ਨਹੀਂ, ਜਾਣੀ ਕਿ ਨੋਰਮਲ ਦਵਾਈ ਮਿਲਦੀ ਹੈ ਜਿਹੜੀ ਬਾਹਰੋਂ ਬਾਜ਼ਾਰ ਚੋਂ ਵੀਹ ਤੋਂ ਤੀਹ ਰੁਪਏ ਦੀ ਮਿਲ ਜਾਂਦੀ ਹੈ ਖਾਂਸੀ, ਜ਼ੁਕਾਮ, ਬੁਖਾਰ ਦੀ। ਔਰ ਅੱਜ ਤੱਕ ਕਿਸੇ ਨੇ ਉੱਥੇ ਟੈਸਟ ਨਹੀਂ ਕਰਵਾਇਆ, ਨਾ ਕਿਸੇ ਦਾ ਫ੍ਰੀ ਟੈਸਟ ਹੋਇਆ। ਜੇ ਕਿਸੇ ਦਾ ਹੋਇਆ ਆ ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਉਹ ਟੈਸਟਾਂ ਦੀਆਂ ਰਿਪੋਰਟਾਂ ਜਾਂ ਉਹ ਮੈਡੀਕਲ ਦੇ ਅੰਦਰ ਉਹ ਲਿਸਟ ਹੋਣੀ ਆ, ਉਹ ਲਿਸਟ ਆਪਣੇ ਇੰਸਟਾ ਦੇ ਵਿੱਚ ਜ਼ਰੂਰ ਮੈਂਸ਼ਨ ਕਰਿਓ ਜਾਂ ਆਪਣੇ ਗਰੁੱਪਾਂ ਦੇ ਵਿੱਚ ਜ਼ਰੂਰ ਮੈਂਸ਼ਨ ਕਰਿਓ ਵੀ ਇਹਨਾਂ ਲੋਕਾਂ ਦੇ ਟੈਸਟ ਹੋਏ ਨੇ। ਮੈਂ ਦਾਅਵਾ ਕਰਦਾ ਆ ਕਿਸੇ ਬੰਦੇ ਦਾ ਟੈਸਟ ਨਹੀਂ ਹੋਇਆ ਹੋਣਾ ਉੱਥੇ ਔਰ ਕਿਸ ਬੰਦੇ ਦਾ ਉੱਥੇ ਇਲਾਜ ਨਹੀਂ ਹੋਇਆ ਹੋਣਾ। ਔਰ ਉਹ ਵੀ ਸਰਕਾਰੀ ਹਸਪਤਾਲ ਸੀ ਜਿਹਨੂੰ ਤੂੰ ਰੰਗ ਕਰਕੇ, ਮੋਡੀਫਾਈ ਕਰਕੇ ਮੁਹੱਲਾ ਕਲੀਨਿਕ ਬਣਾਤਾ। ਮੁਹੱਲਾ ਕਲੀਨਿਕ ਦੇ ਕਿੰਨੇ ਪੈਸੇ ਆਏ ਸੀ, ਉਹ ਔਨ ਰਿਕਾਰਡ ਪਤਾ ਲੱਗੇਗਾ ਵੀ ਕਿੰਨੇ ਪੈਸੇ ਆਏ ਸੀ ਤੇ ਕਿੰਨੇ ਤੂੰ ਲਾਏ ਨੇ। ਦੂਜੀ ਗੱਲ ਆ ਜਾਓ, ਇੱਕ ਛੇ ਸੱਤ ਨੰਬਰ ਵਾਰਡ ਦੇ ਵਿੱਚ ਤੂੰ ਬੋਰ ਲਵਾਇਆ, ਬੋਰ ਪਹਿਲਾਂ ਹੀ ਪਾਸ ਹੋਇਆ ਸੀ, ਉੱਥੋਂ ਦੇ ਮੁੰਡਿਆਂ ਨੇ ਕੋਈ ਨਕਸ਼ਾ ਪਾਸ ਕਰਾ ਕਰੂ ਕੇ ਉਰਲੀ ਵਾਰਡ 'ਚ ਲੈ ਆਂਦਾ। ਅੱਜ ਛੇ ਤੋਂ ਸੱਤ ਮਹੀਨੇ ਹੋ ਗਏ ਨੇ ਔਰ ਉਸ ਵਾਰਡ ਛੇ ਨੰਬਰ ਵਾਰਡ ਦੇ ਵਿੱਚ ਬੋਰ ਆ, ਛੇ ਨੰਬਰ ਵਾਰਡ ਦੇ ਵਿੱਚ ਪਾਣੀ ਤੱਕ ਨਸੀਬ ਨਹੀਂ ਹੋਇਆ ਉਹਨਾਂ ਨੂੰ। ਕੀ ਕਰਨਾ ਉਹ ਬੋਰ ਨੂੰ ਬਈ? ਚਲੋ ਪੰਜ ਨੰਬਰ ਵਾਰਡ, ਧਿਆਨ ਨਾਲ ਸੁਣੋ ਜੀ, ਬੇਨਤੀ ਹੈ ਤੁਹਾਨੂੰ। ਪੰਜ ਨੰਬਰ ਵਾਰਡ, ਤੇਰਾਂ ਨੰਬਰ ਵਾਰਡ, ਛੇ ਨੰਬਰ ਵਾਰਡ, ਸੱਤ ਨੰਬਰ ਵਾਰਡ ਔਰ ਇੱਕ ਨੰਬਰ ਵਾਰਡ, ਔਰ ਖਾਸ ਕਰਕੇ ਛੇ ਔਰ ਸੱਤ ਨੰਬਰ ਵਾਰਡ ਜਿਨ੍ਹਾਂ ਦੇ ਵਿੱਚ ਜੱਸਾ ਰਾਮ ਔਰ ਵਿੱਕੀ ਰਾਮ ਕੈਂਡੀਡੇਟ ਖੜੇ ਹੋਏ ਨੇ। ਇਹਨਾਂ ਨੇ ਕੁਛ ਮਰਜ਼ੀ ਹੋ ਜੇ, ਜਿੱਤਣਾ ਹੀ ਜਿੱਤਣਾ ਆ, ਵੋਟਾਂ ਪੈਣ ਜਾਂ ਨਾ ਪੈਣ, ਜਿੱਤ ਇਹਨਾਂ ਦੀ ਪੱਕੀ ਆ। ਇਹਨਾਂ ਨੂੰ ਉਦਣ ਗਾਣਾ ਵੀ ਲਾਤਾ ਸੀ, ਉਹ ਕੀ ਉਹਨੂੰ ਕਹਿੰਦੇ ਨੇ, ਉਹ ਜਿੱਤ ਐਲਾਨ ਹੋਣਾ ਬਾਕੀ ਆ, ਜਿੱਤ ਸਾਡੀ ਪੱਕੀ ਆ, ਇਦਾਂ ਦਾ ਕੁਛ ਐਲਾਨ ਇਹਨਾਂ ਨੇ ਕਰਨਾ ਆ। ਜਿੱਤ ਇਹਨਾਂ ਦੀ ਹੋਈ ਪਈ ਆ, ਵੋਟਾਂ ਇਹਨਾਂ ਨੇ ਪਾ ਲਈਆਂ ਆਪਣੀਆਂ। ਇਹ ਇੱਕ ਦਿਖਾਵਾ ਕਰਦੇ ਪਏ ਨੇ ਹੱਥ ਬੰਨ੍ਹ ਕੇ ਜੀ ਸਾਨੂੰ ਵੋਟਾਂ ਦੇ ਦਿਓ। ਆਪਣਾ ਹੱਕ ਲੈਣਾ, ਅਗਰ ਆਪਣੀਆਂ ਵੋਟਾਂ ਤੁਸੀਂ ਸਹੀ ਤਰੀਕੇ ਨਾਲ ਪਾਣਾ ਚਾਹੁੰਦੇ ਹੋ, ਮੈਂ ਕਹਿੰਦੀ ਵੋਟ ਖਰਾਬ ਕਰ ਦਿਓ, ਕਿਸੇ ਨੂੰ ਪਾ ਦਿਓ, ਪਰ ਇਹਨੂੰ ਤੇ ਖਾਸ ਕਰਕੇ ਇਹਨਾਂ ਦੋ ਬੰਦਿਆਂ ਤੋਂ ਬਚਾ ਰੱਖਿਓ, ਪਰਹੇਜ਼ ਰੱਖਿਓ। ਇਹ ਜਿੰਨੇ ਹੁਣ ਹੱਥ ਬੰਨ੍ਹਦੇ ਪਏ ਨੇ ਤੁਹਾਡੇ ਘਰ ਆ ਆ ਕੇ, ਪੰਜ ਸਾਲ ਤੁਹਾਨੂੰ ਉਨੇ ਹੀ ਹੱਥ ਬੰਨ੍ਹਨੇ ਪੈਣਗੇ। ਇੱਕ ਸਾਈਨ ਕਰਾਉਣ ਵਾਸਤੇ ਘਰੇ ਜਾਣਾ, ਐਮਸੀ ਘਰੇ ਨਹੀਂ ਆ ਜੀ, ਐਮਸੀ ਐਮਐਲਏ ਕੋਲ ਗਿਆ ਹੋਇਆ ਜੀ, ਐਮਸੀ ਪਾਤੜਾਂ ਆ ਜੀ, ਐਮਸੀ ਫਲਾਣਾ ਉੱਥੇ ਜੀ, ਉੱਥੇ ਜੀ, ਉੱਥੇ। ਕਿਸੇ ਬੰਦੇ ਦੀਆਂ ਰਜਿਸਟਰੀਆਂ ਤੱਕ ਨਹੀਂ ਹੁੰਦੀਆਂ ਘੱਗਾਂ ਦੇ ਵਿੱਚ, ਖਾਸ ਕਰਕੇ ਯਾਦ ਰੱਖਿਓ।
ਕੋਈ ਬਟਨ ਦੱਬਦਿਆਂ ਇੱਕ ਗੱਲ ਯਾਦ ਰੱਖਿਓ, ਕੋਈ ਗਲਤ ਬਟਨ ਨਾ ਦੱਬਿਆ ਜੇ। ਬੇਨਤੀ ਹੈ ਤੁਹਾਨੂੰ, ਆਪਣੀ ਜ਼ਮੀਰਾਂ ਨੂੰ ਜਾਗਦੇ ਰੱਖਿਓ ਔਰ ਆਪਣੀ ਜ਼ਮੀਰ ਨੂੰ ਸੋ ਜੇ ਤੁਹਾਨੂੰ ਲੱਗਦਾ ਨਾ ਵੀ ਬੰਦਾ ਸਹੀ ਆ ਤੇ ਪਾ ਦਿਓ, ਪਰ ਉਹ ਸਹੀ ਨਹੀਂ ਆ। ਇਹਨਾਂ ਦਾ ਇੱਕੋ ਹੀ ਕੰਮ ਆ, ਜਿਵੇਂ ਐਮਐਲਏ ਨੇ ਧੱਕਾ ਕੀਤਾ ਤੇ ਉਵੇਂ ਹੀ ਉਹਨਾਂ ਨੇ ਕਰਨਾ, ਕਰਾਉਣਾ ਤੇ ਚਲੋ ਉਹਨੇ ਹੀ ਐਮਐਲਏ ਨੇ। ਬਾਕੀ ਤੁਸੀਂ ਬੜਾ ਸੋਚ ਸਮਝ ਕੇ ਆਪਣੇ ਵਾਰਡ ਨੂੰ ਔਰ ਆਪਣੇ ਬੂਥਾਂ ਦੇ ਉੱਪਰ ਕਿਸਾਨਾਂ ਦੀ ਮਦਦ ਲੈ ਲਿਓ, ਆਪਣੇ ਕੈਮਰਿਆਂ ਦੀ ਮਦਦ ਲੈ ਲਿਓ। ਬਿਨਾਂ ਪਰਮਿਸ਼ਨ ਤੋਂ ਉਹਨਾਂ ਨੇ ਨਾ ਤੁਹਾਨੂੰ ਫੋਨ ਅੰਦਰ ਜਾਣ ਦੇਣਾ, ਤਲਾਸ਼ੀ ਲੈ ਕੇ ਐ ਅੰਦਰ ਵੜਨਗੇ, ਫੋਨ ਤੁਹਾਡੇ ਬਾਹਰ ਹੋਣਗੇ। ਔਰ ਜਿਨ੍ਹਾਂ ਨੇ ਵਿੱਚ ਘਪਲਾ ਕਰਨਾ ਆ, ਉਹਨਾਂ ਦੀ ਕੋਈ ਤਲਾਸ਼ੀ ਨਹੀਂ ਹੋਣੀ, ਉਹਨਾਂ ਤੇ ਕੋਈ ਅੱਖ ਨਹੀਂ ਹੋਣੀ। ਉਹਨਾਂ ਇਹਨਾਂ ਕੋਲ ਜਾਦੂ ਆ, ਉਹਨਾਂ ਤੇ ਕੈਮਰੇ ਵੀ ਨਹੀਂ ਕੰਮ ਕਰਦੇ। ਜਿਨ੍ਹਾਂ ਨੇ ਹਰਕਤ ਕਰਨੀ ਹੋਵੇ, ਜਿਹੜੇ ਸ਼ਰਾਰਤੀ ਅਨਸਰ ਨੇ ਨਾ, ਉਹ ਕੈਮਰੇ 'ਚ ਵੀ ਨਹੀਂ ਆਉਂਦੇ। ਔਰ ਇੱਕ ਮੇਰੀ ਬੇਨਤੀ ਯਾਦ ਰੱਖਿਓ, ਡਰੋਨ ਜ਼ਰੂਰ ਉੱਪਰ ਚਲਾ ਲਿਓ, ਕਿਉਂਕਿ ਇਹ ਥੱਲੇ ਜ਼ਿਆਦਾ ਦੇਖਦੇ ਨੇ, ਉੱਪਰ ਘੱਟ ਹੀ ਦੇਖਦੇ ਨੇ। ਇਹਨਾਂ ਦਾ ਮਕਸਦ ਪਤਾ ਕੀ ਆ? ਇਹ ਕੈਮਰਾ ਲੱਗਾ ਹੈ, ਪੱਟ ਲਓ। ਉਹ ਡੀਵੀਆਰ ਲੱਗਾ ਹੈ, ਪੱਟ ਲਓ। ਮਹਾਰਾਜ, ਡੀਵੀਆਰ ਪੱਟ ਲੋਗੇ, ਦੂਰ ਦੂਰ ਬੰਦੇ ਬਿਠਾ ਕੇ ਰੱਖਿਓ। ਔਰ ਜਦੋਂ ਤੁਹਾਨੂੰ ਲੱਗ ਰਿਹਾ ਆ ਵੀ ਹਾਂ ਹੁਣ ਲੜਾਈ ਹੋਣੀ ਆ, ਦੰਗੇ ਹੋਣੇ ਨੇ, ਤੇ ਬੇਨਤੀ ਆ ਆਪਣੇ ਡਰੋਨ ਜ਼ਰੂਰ ਚਾਲੂ ਰੱਖਿਓ। ਡਰੋਨ ਦੇ ਵਿੱਚ ਸਾਰਾ ਕੁਝ ਕੈਚ ਆ ਜਾਏਗਾ ਔਰ ਇੰਨੀ ਇਹਨਾਂ ਦੀ ਹਿੰਮਤ ਨਹੀਂ ਹੈਗੀ ਵੀ ਇਹ ਡਰੋਨ ਨੂੰ ਫੜ ਲੈਣ। ਡਰੋਨ ਦੇ ਵਿੱਚ ਸਾਰੇ ਆ ਜਾਣਗੇ। ਆਪ ਪਹਿਲ ਨਾ ਕਰਿਓ, ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਏ। ਬੜੇ ਸ਼ਾਂਤਮਈ ਦੇ ਨਾਲ ਆਪਣੀਆਂ ਵੋਟਾਂ ਭੁਗਤਾਇਓ, ਪਰ ਲੜਾਈ ਝਗੜੇ ਤੋਂ ਪਰਹੇਜ਼ ਰੱਖਿਓ ਔਰ ਵੋਟਾਂ ਬੜੇ ਆਪਣੇ ਦਿਮਾਗ ਤੋਂ ਸੋਝੀ ਲੈ ਕੇ ਪਾਇਓ। ਇਹ ਨਾ ਹੋਵੇ ਇੱਕ ਗਲਤ ਬਟਨ ਦੱਬਣ ਨਾਲ ਤੁਹਾਨੂੰ ਪੰਜ ਸਾਲ ਭੁਗਤਣਾ ਪਏ। ਖਾਸ ਕਰਕੇ ਛੇ ਨੰਬਰ ਵਾਰਡ ਵਾਲੇ ਔਰ ਸੱਤ ਨੰਬਰ ਵਾਰਡ ਵਾਲੇ। ਇਹ ਅੱਜ ਘੱਗਾਂ ਵਾਲਿਆਂ ਕਰਕੇ ਮੇਰੀ ਸਪੈਸ਼ਲ ਬੇਨਤੀ ਸੀ। ਮੈਂ ਉੱਥੇ ਪਹੁੰਚਦਾ ਜ਼ਰੂਰ, ਮੈਂ ਆਪਣੀ ਟੀਮ ਲੈ ਕੇ ਵੀ ਪਹੁੰਚਦਾ, ਪਰ ਸਾਡੇ ਤੇ ਪਰਚਾ ਹੋ ਗਿਆ। ਤਿੰਨ ਪਰਚੇ ਸਾਡੇ ਤੇ ਇਸ ਬੰਦੇ ਨੇ ਕੀਤੇ ਨੇ। ਇੰਨੀ ਮਿਹਰਬਾਨੀ ਇਸ ਬੰਦੇ ਦੀ ਜਿਹੜੇ ਸਾਡੇ ਤੇ ਤਿੰਨ ਪਰਚੇ ਕਰਵਾਤੇ। ਔਰ ਚਲੋ ਅਸੀਂ ਹੌਲੀ ਹੌਲੀ ਆਈ ਜਾਂਗੇ, ਐਡਾ ਤੇ ਕੀ ਆ ਵੀ ਪਰਚੇ ਚੋਂ ਜ਼ਮਾਨਤ ਨਹੀਂ, ਪਰਚੇ ਜ਼ਮਾਨਤਾਂ ਤੇ ਕਤਲਾਂ 'ਚ ਹੋ ਜਾਂਦੀਆਂ ਨੇ। ਅਸੀਂ ਕਿਹੜਾ ਕੋਈ ਕਤਲ ਕੀਤਾ ਆ, ਅਸੀਂ ਤਾਂ ਆਪਣੀਆਂ ਵੋਟਾਂ ਹੀ ਮੰਗੀਆਂ ਸੀ। ਤੇ ਤੁਸੀਂ ਵੀ ਬੜਾ ਸੋਚ ਸਮਝ ਕੇ ਰਹੋ, ਆਪਣੇ ਕੈਮਰਿਆਂ ਦੀ ਨਿਗਰਾਨੀ 'ਚ ਰਹੋ। ਸਾਰੇ ਘੱਗਾਂ ਨੂੰ ਮੇਰੀ ਅਪੀਲ ਆ, ਉਹ ਬੇਨਤੀ ਵੀ ਆ, ਮੈਂ ਹੱਥ ਜੋੜ ਕੇ ਵੀ ਉਹਨਾਂ ਨੂੰ ਬੇਨਤੀ ਕਰਦਾ, ਅਗਰ ਕੋਈ ਕਿਸੇ ਨੂੰ ਇਹਨਾਂ ਗੱਲਾਂ ਨਾਲ ਠੇਸ ਪਹੁੰਚੇ ਤੇ ਮੈਂ ਉਹਨਾਂ ਤੋਂ ਮਾਫੀ ਵੀ ਮੰਗਦਾ ਆ, ਪਰ ਧਿਆਨ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।